ਇਹਨੂੰ ਵੰਡ ਕੇ ਨਾ ਨਾ ਦੇਖੀਏ, ਉਹ ਸਾਡਾ ਹਿੱਸਾ ਨੇ। ਮੈਂ ਖੇਤ ਮਜ਼ਦੂਰ ਦਾ ਪੁੱਤ ਆ, ਉਹ ਕਿਸਾਨ ਆ। ਮੈਂ ਕਣਕ ਦੇ ਨੰਗ ਵੱਢਾਂ ਵਿੱਚ ਨੰਗੇ ਪੈਰੀਂ ਫਿਰਿਆ ਬੰਦਾ, ਮੈਂ ਫਲਿਆਂ ਦੇ ਜ਼ਮਾਨੇ ਦਾ ਬੰਦਾ। ਫਿਰ ਹਲ ਵਾਹੁੰਦੇ ਸੀ, ਫਿਰ ਝੋਟਿਆਂ ਨਾਲ। ਉਹ ਨਾਅਰੇ ਮਾਰਦੇ ਸੀ ਮੁਰਦਾਬਾਦ ਦੇ, ਮੈਂ ਫੁੱਲਾਂ ਦੀ ਵਰਖਾ ਕਰਦਾ ਸੀ। ਉਹ ਆਪਣੀ ਜਗ੍ਹਾ ਸੱਚੇ ਆ। ਮੈਨੂੰ ਜੋ ਕਿਰਦਾਰ ਜਿਹੜਾ ਮੇਰੇ ਮਾਲਕ ਨੇ, ਮੇਰੇ ਜੋ ਮੇਰੇ ਸਤਿਗੁਰਾਂ ਨੇ ਮੈਨੂੰ ਸਿਖਾਇਆ।
ਅ, ਸਰ, ਕਿਸਾਨਾਂ ਵੱਲੋਂ ਵਿਰੋਧ ਵੀ ਕੀਤਾ ਗਿਆ, ਤੇ ਉਹ ਉਲਟ ਤੁਸੀਂ ਜਿਹੜਾ ਫੁੱਲਾਂ ਦੀ ਵਰਖਾ ਕੀਤੀ ਕਿਸਾਨਾਂ ਤੇ ਸਰ।
ਦੇਖੋ, ਇਹਨੂੰ ਵੰਡ ਕੇ ਨਾ ਨਾ ਦੇਖੀਏ, ਉਹ ਸਾਡਾ ਹਿੱਸਾ ਨੇ। ਮੈਂ ਖੇਤ ਮਜ਼ਦੂਰ ਦਾ ਪੁੱਤ ਆ, ਉਹ ਕਿਸਾਨ ਆ। ਮੈਂ ਕਣਕ ਦੇ ਨੰਗ ਵੱਢਾਂ ਵਿੱਚ ਨੰਗੇ ਪੈਰੀਂ ਫਿਰਿਆ ਬੰਦਾ, ਮੈਂ ਫਲਿਆਂ ਦੇ ਜ਼ਮਾਨੇ ਦਾ ਬੰਦਾ। ਫਿਰ ਹਲ ਵਾਹੁੰਦੇ ਸੀ, ਫਿਰ ਝੋਟਿਆਂ ਨਾਲ, ਫਿਰ ਬਲਦਾਂ ਨਾਲ, ਫਿਰ ਆ ਕੰਬਾਈਨਾਂ ਸ਼ੰਬਾਈਨਾਂ ਤਾਂ ਹੁਣ ਆਈਆਂ। ਸਾਡੀ ਤਾਂ ਸਾਂਝ ਬੜੀ ਆ। ਉਹ ਆਪਣਾ ਗੈਰਤਮੰਦ ਕੌਮ ਆਪਣਾ ਕੰਮ ਕਰ ਰਹੀ ਸੀ, ਆਪਣੇ ਹਕੂਕ ਲਈ ਲੜਦੀ ਸੀ। ਮੇਰਾ ਕੰਮ ਆ ਮੁਹੱਬਤ ਕਰਨਾ। ਮੈਂ ਆਸ਼ਿਕ ਆ ਉਸ ਕ੍ਰੀਏਟਰ ਦਾ ਤੇ ਕ੍ਰੀਏਸ਼ਨ ਨਾਲ ਬਹੁਤ ਪਿਆਰ ਕਰਦਾ। ਮੈਂ ਤਾਂ ਦਰਖਤਾਂ ਨੂੰ ਵੀ ਜੱਫੇ ਪਾਉਂਦਾ ਰਹਿੰਦਾ, ਉਹ ਤਾਂ ਇਨਸਾਨ ਆ। ਉਹ ਨਾਅਰੇ ਮਾਰਦੇ ਸੀ ਮੁਰਦਾਬਾਦ ਦੇ, ਮੈਂ ਫੁੱਲਾਂ ਦੀ ਵਰਖਾ ਕਰਦਾ ਸੀ। ਉਹ ਆਪਣੀ ਜਗ੍ਹਾ ਸੱਚੇ ਆ। ਮੈਨੂੰ ਜੋ ਕਿਰਦਾਰ ਜਿਹੜਾ ਮੇਰੇ ਮਾਲਕ ਨੇ, ਮੇਰੇ ਜੋ ਮੇਰੇ ਸਤਿਗੁਰਾਂ ਨੇ ਮੈਨੂੰ ਸਿਖਾਇਆ, ਉਹਨੇ ਕਿਹਾ ਬੇਟਾ ਮੁਹੱਬਤ ਦਾ ਦਾਮਨ ਨਹੀਂ ਛੱਡਣਾ, ਇਲੈਕਸ਼ਨ ਲੜੋ ਜਾਂ ਕੁਛ ਕਰੋ।
ਕੀ ਉਹਨਾਂ ਦੀਆਂ ਜਿਹੜੀਆਂ ਮੰਗਾਂ ਹੈ, ਤੁਹਾਡੇ ਧਿਆਨ 'ਚ ਹੈ ਕਿ ਉਹ ਜਾਇਜ਼ ਹੈ ਮੰਗਾਂ ਉਹਨਾਂ ਦੇ ਜੋ ਮੰਗ ਰਹੇ ਆ? ਕੀ ਸਰਕਾਰ ਨੂੰ ਉਹਨਾਂ ਦੀਆਂ ਮੰਗਾਂ ਮੰਨ ਲੈਣੀਆਂ ਚਾਹੀਦੀਆਂ?
ਬਿਲ ਦੇਖੋ, ਜਾਇਜ਼ ਸੀ ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਗੁਰਪੁਰਬ ਤੇ ਸਾਰੇ ਭਾਰਤ ਤੋਂ, ਸਪੈਸ਼ਲੀ ਕਿਸਾਨਾਂ ਤੋਂ ਸਾਡੇ ਪਿਆਰੇ ਪ੍ਰਧਾਨ ਮੰਤਰੀ ਸਾਹਿਬ ਨੇ ਅਪੋਲੋਜਾਈਜ਼ ਵੀ ਕੀਤਾ, ਉਹ ਕੈਂਸਲ ਵੀ ਕੀਤੀਆਂ।
ਠੀਕ ਹੈ।
ਹੁਣ ਐਮ ਐਸ ਪੀ ਦਾ ਥੋੜ੍ਹਾ ਟਾਈਮ ਸੋਚ ਕੇ ਨਹੀਂ ਰੱਖਿਆ ਗਿਆ, ਸਾਰਾ ਪੰਚਾਇਤ ਕਰਕੇ ਸਾਰੀਆਂ ਜਥੇਬੰਦੀਆਂ ਥੋੜ੍ਹਾ ਟਾਈਮ ਉੱਦਾਂ ਨਿਯਤ ਕਰ ਲੈਂਦੀਆਂ।
ਸਾਹਮਣੇ ਜੀ।
This is the not right time, code of conduct ਲੱਗ ਚੁੱਕਾ ਤੁਹਾਨੂੰ ਪਤਾ, ਤੇ ਇਹ ਸਲਾਹ ਨਾਲ ਥੋੜ੍ਹਾ ਟਾਈਮ ਲਾ ਕੇ ਕਰਦੇ। ਸ਼ੈ ਮੈਨੂੰ ਤੁਸੀਂ ਇੱਕ ਗੱਲ ਦੇਖੀ ਹੋਣੀ, ਪੰਜ ਛੇ ਟਿਕਟਾਂ ਪਹਿਲਾਂ ਬਦਲਤੀਆਂ, ਇੱਕ ਟਿਕਟ ਦਸ ਦਿਨ ਰੜਕ ਹੁੰਦੀ ਰਹੀ, ਰਿੜਕ ਹੁੰਦੀ ਰਹੀ, ਰਿੜਕ ਹੁੰਦੀ ਰਹੀ, ਡਿਸਕਸ ਹੁੰਦੀ ਰਹੀ। ਉਹ Hans Raj Hans ਦੀ ਸੀ। ਪੀ ਐਮ ਸਾਹਿਬ ਨੇ ਕਿਹਾ let me think again, ਬਾਕੀਆਂ ਦੀ ਬਿਨਾਂ ਪੁੱਛਿਆ ਕੱਟਤੀਆਂ ਸੀ। ਫਿਰ ਸੋਚ ਕੇ ਉਹਨਾਂ ਨੇ ਪੰਜਾਬ ਭੇਜਿਆ। ਉਹ ਕਿਉਂਕਿ ਮੈਂ ਗਾਉਂਦਾ ਰਿਹਾ, ਇੱਥੇ ਅਖਾੜੇ ਲਾਉਂਦਾ ਰਿਹਾ, ਮੈਂ ਪੰਜਾਬ ਦੇ ਚੱਪੇ ਚੱਪੇ ਤੋਂ ਵਾਕਫ ਹਾਂ, ਹਰ ਨਸਲ ਨਾਲ ਮੇਰਾ ਵਾਹ ਪਿਆ, ਹਰ ਯਾਨੀ ਕੈਟੇਗਰੀ ਕਰੀ ਸੋਚੀਏ, ਬੱਚਿਆਂ ਨਾਲ, ਬਜ਼ੁਰਗਾਂ ਨਾਲ, ਨੌਜਵਾਨਾਂ ਨਾਲ, ਹਰ ਧਰਤੀ ਨਾਲ, ਹਰ ਐਕਸੈਂਟ ਨੂੰ, ਮਾਲਵੇ 'ਚ ਕੀ ਪ੍ਰੋਨਾਂਸੀਏਸ਼ਨ ਆ, ਮਾਝੇ 'ਚ ਕੀ ਆ, ਦੁਆਬੇ 'ਚ ਕੀ, ਮੈਨੂੰ ਪਤਾ, ਸੁਭਾਅ ਦਾ ਪਤਾ। ਉਹ ਕਹਿਣ ਲੱਗੇ ਯਾਰ ਇਹ ਗੁੰਝਲਾਂ ਜਿਹੀਆਂ ਖੁੱਲ੍ਹਦੀਆਂ ਕਿਉਂ ਨਹੀਂ, ਦਿੱਲੀ ਔਰ ਪੰਜਾਬ ਦਾ ਗੈਪ ਕਿਉਂ ਰਹਿ ਜਾਂਦਾ, ਕੋਈ ਪ੍ਰਧਾਨ ਮੰਤਰੀ ਹੋਵੇ ਪ੍ਰੋਬਲਮ ਕੀ ਆ? ਜਾ ਕੇ ਉੱਥੇ ਆਪਣਾ ਉਹਨਾਂ ਦਾ ਬਕਾਇਦਾ ਤੌਰ ਤੇ ਜ਼ਿਹਨ ਸਮਝੋ, ਜੋ ਵੀ ਜਾਇਜ਼ ਹੈ ਮੰਗਾਂ ਉਹ ਮਨਾਉਣ ਲਈ ਮੈਂ ਪੁਲ ਬਣਨ ਲਈ ਆਇਆ, ਇੱਥੇ ਬ੍ਰਿਜ ਬਣਨ ਲਈ ਆਇਆ, ਸੁਨੇਹਾ ਲੈ ਕੇ ਜਾਇਆ ਕਰੂੰਗਾ ਮੈਂ।
ਜਿਹੜੀ ਤੁਹਾਡੀ ਟਿਕਟ ਹੈ।
ਮੇਰੀ ਕੋਸ਼ਿਸ਼ ਹੋਏਗੀ ਕਿ ਮੇਰੀਆਂ ਮਾਤਾਵਾਂ ਜਾਂ ਮੇਰੀਆਂ ਭੈਣਾਂ ਜਾਂ ਮੇਰੀਆਂ ਬੇਟੀਆਂ ਜਾਂ ਮੇਰੇ ਬਜ਼ੁਰਗ ਜਾਂ ਨੌਜਵਾਨ ਨਾ ਲਾਈਨਾਂ ਤੇ ਬੈਠ, ਰੇਲਵੇ ਲਾਈਨਾਂ ਤੇ, ਨਾ ਬਾਰਡਰਾਂ ਤੇ ਬੈਠਣ।